ਜਾਪ ਦੇ ਵਿੱਚ ਸੱਭਿਆਚਾਰਕ ਦਾ ਪ੍ਰਮੁੱਖ ਤਿਹਾਰ ਤੀਆਂ ਦਾ ਤਿਹਾਰ ਹੈ ਜਿਹੜਾ ਪੂਰੀ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਪਿੰਡ ਭਲਾਈ ਆਣਾ ਵਿਖੇ 28 ਅਗਸਤ ਤੋਂ 30 ਅਗਸਤ ਤੱਕ ਹੋਣ ਵਾਲੇ ਤੀਆਂ ਦੇ ਮੇਲੇ ਦਾ ਆਗਾਜ਼ ਬੁੱਧਵਾਰ ਯਾਨੀ ਕਿ ਅੱਜ ਸਵੇਰੇ 10 ਵਜੇ ਹੋਵੇਗਾ ਸੋ ਇਸ ਸੰਬੰਧੀ ਡਿਪਟੀ ਕਮਿਸ਼ਨਰ ਰਾਜੇਸ਼ ਤਰਪਾਠੀ ਵੱਲੋਂ ਪ੍ਰਬੰਧਾਂ ਦਾ ਜਾਇਜ਼ਾ ਜਿਹੜਾ ਲਿਆ ਗਿਆ ਕੋਈਸਮੋਕੇ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਪੰਜਾਬ ਦੇ ਅਮੀਰ ਵਿਰਸੇ ਦੀ ਪੇਸ਼ਕਾਰੀ ਕਰਦਾ ਇਹ ਮੇਲਾ ਤਿਆਂ ਨੂੰ ਸਮਰਪਿਤ ਹੈ ਤੇ ਉਹਨਾਂ ਨੇ ਕਿਹਾ ਕਿ ਇਸ ਰਾਜਪਦਰੀ ਮੇਲੇ ਦੇ ਦੌਰਾਨ ਪੰਜਾਬ ਦੇ ਅਮੀਰ ਸੱਭਿਆਚਾਰ ਅਤੇ ਵਿਰਸੇ ਦੀਆਂ ਜੋ ਝਲਕੀਆਂ ਨੇ ਉਹ ਵਿਖਾਈ ਦੇਣਗੀਆਂ ਅਤੇ ਗਿੱਧੇ ਪੰਗੜੇ ਤਿਆਂ ਦੇ ਦ੍ਰਿਸ਼ ਪਿੰਡ ਦੇ ਦ੍ਰਿਸ਼ ਤੋਂ ਇਲਾਵਾ ਵੱਖ-ਵੱਖ ਪ੍ਰਕਾਰ ਦੇ ਸੱਭਿਆਚਾਰਕ ਗਤੀਵਿਧੀਆਂ ਦੇ ਮੁਕਾਬਲੇ ਵੀ ਕਰਵਾਏ ਜਾਣਗੇ ਅਤੇ ਇਸ ਤੋਂ ਬਿਨਾ ਵਿਦਿਆਰਥੀਆਂ ਦੇ ਮੁਕਾਬਲੇ ਅਤੇ ਰੋਚਕ ਪਿੰਡੂ ਖੇਡਾਂ ਵੀ ਇਸ ਤੀਆਂ ਦੇ ਮੇਲੇ ਦੌਰਾਨ ਖਿੱਚ ਦਾ ਕੇਂਦਰ ਹੋਣਗੀਆਂ ਸੋ ਉੱਥੇ ਹੀ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਸਮੂਹ ਵਿਭਾਗਾਂ ਦੇ ਅਧਿਕਾਰੀਆਂ ਨੂੰ ਹਦਾਇਤ ਜਾਰੀ ਕਰ ਦਿੱਤੀ ਹੈ ਕਿ ਮੇਲੇ ਸੰਬੰਧੀ ਸਾਰੀਆਂ ਤਿਆਰੀਆਂ ਨੇ ਜਿਹੜੀਆਂ ਮੁਕੰਮਲ ਕੀਤੀਆਂ ਜਾਣ ਨਾਲ ਹੀ ਉਹਨਾਂ ਨੇ ਦੱਸਿਆ ਕਿ ਇਸ ਮੇਲੇ ਦੇ ਵਿੱਚ ਵਕ ਵਕ ਸਵੇ ਸਹਾਇਤਾ ਸਮੂਹਾ ਵੱਲੋਂ ਆਪਣੇ ਸਟਾਲ ਵੀ ਲਗਾਏ ਜਾਣਗੇ ਅਤੇ ਵਿਸ਼ੇਸ਼ ਤੌਰ ਦੇ ਉੱਤੇ ਪੰਜਾਬੀ ਸੱਭਿਆਚਾਰ ਦੇ ਨਾਲ ਸੰਬੰਧਿਤ ਪ੍ਰਦਰਸ਼ਨੀਆਂ ਖਿੱਚਦਾ ਕੇਂਦਰ ਹੋਣਗੀਆਂ ਇਸ ਮੌਕੇ ਐਸ ਡੀ ਐਮ ਸੰਜੀਵ ਕੁਮਾਰ ਬਲਜੀਤ ਕੌਰ ਐਸ ਡੀ ਐਮ ਸ਼੍ਰੀ ਮੁਕਤਸਰ ਸਾਹਿਬ ਤੋਂ ਇਲਾਵਾ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਵੀ ਹਾਜ਼ਰ ਸਨ ਸੋਦਾਦੀ ਹੈ ਕਿ 30 ਤਾਰੀਖ ਨੂੰ ਪੰਜਾਬ ਦੇ ਕੈਬਨਟ ਮੰਤਰੀ ਅਨਮੋਲ ਗਗਨ ਮਾਨਵੀ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਨਗੇ ਉੱਥੇ ਹੀ ਪੰਜਾਬ ਦੇ ਨਾਮੀ ਕਲਾਕਾਰ ਆਪਣੀ ਗੀਤਕਾਰੀ ਨਾਲ ਹੀ ਖੂਬ ਰੰਗ ਬਖੇਰ ਦੇ ਨਜ਼ਰ ਆਉਣਗੇ ਇਹ ਪੰਜਾਬ ਸਰਕਾਰ ਵੱਲੋਂ ਜੀ ਸਟੇਟ ਲੈਵਲ ਦਾ ਤੀਜ ਮੇਲਾ ਜਿਹੜਾ ਹੈਗਾ ਇਹ ਇੱਥੇ ਮੁਕਸਰ ਸਾਹਿਬ ਚ ਲਗਾਇਆ ਜਾ ਰਿਹਾ ਹੈਗਾ ਅਸੀਂ ਬੜੇ ਖੁਸ਼ਕਿਸਮਤ ਆ ਪਹਿਲੀ ਗੱਲ ਤਾਂ ਮੈਂ ਖੁਸ਼ਕਿਸਮਤ ਆ ਕਿ ਮੈਂ ਇੱਥੇ ਇਸ ਟਾਈਮ ਦੇ ਉੱਤੇ ਪੋਸਟ ਹੋਏ ਆ ਇਹ ਪਾਵਨ ਧਰਤੀ ਹੈ ਪਵਿੱਤਰ ਧਰਤੀ ਹੈ ਤੇ ਮੈਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਤੇ ਤੀਆਂ ਦਾ ਮੇਲਾ ਇਸ ਟਾਈਮ ਲੱਗ ਰਿਹਾ ਹੈ ਔਰ ਇਸ ਅਸੀਂ ਜਿਹੜੀ ਸਾਡੀ ਵੂਮਨਹੁੱਡ ਹੈ ਜਿਹੜੀਆਂ ਸਾਡੀਆਂ ਤੀਮੀਆਂ ਹੈਗੀਆਂ ਨੇ ਸਾਡੀਆਂ ਜਿਹੜੀਆਂ ਵੂਮਨਹੁੱਡ ਹੈਗੀ ਹੈ ਉਹਨੂੰ ਸੈਲੀਬ੍ਰੇਟ ਕਰਨ ਵਾਸਤੇ ਉਹਨੂੰ ਅਸੀਂ ਉਹਨਾਂ ਦੀ ਸਕਸੈਸ ਸਟੋਰੀਜ਼ ਨੂੰ ਸੈਲੀਬ੍ਰੇਟ ਕਰਨ ਵਾਸਤੇ ਉਹਨਾਂ ਦੀ ਸਟਰੈਂਥ ਨੂੰ ਸੈਲੀਬ੍ਰੇਟ ਕਰਨ ਵਾਸਤੇ ਅਸੀਂ ਇਕੱਠੇ ਹੋਏ ਆਂ ਔਰ ਅਸੀਂ ਜਿਹੜੇ ਹੈਗੇ ਉਹਦੇ ਵਾਸਤੇ ਪ੍ਰੋਪਰ ਅਰੇਂਜਮੈਂਟਸ ਕਰੰਦਾ ਅਸੀਂ ਜਾਇਜ਼ਾ ਲੈਣ ਵਾਸਤੇ ਅੱਜ ਇਕੱਠੇ ਹੋਏ ਆ ਇਹਦੇ ਵਿੱਚ ਅਸੀਂ ਜਿਹੜੀਆਂ ਸਕੂਲ ਦੀਆਂ ਕਾਲਜ ਦੀਆਂ ਲੜਕੀਆਂ ਹੈਗੀਆਂ ਉਹਨਾਂ ਦੇ ਕੰਪੀਟੀਸ਼ਨਸ ਕਰਾਵਾਂਗੇ ਜਿਹਦੇ ਵਿੱਚ ਭੰਗੜੇ ਗਿੱਧੇ ਔਰ ਉਸ ਤੋਂ ਇਲਾਵਾ ਜਿਹੜਾ ਹੈ ਪੇਂਟਿੰਗ ਕੰਪੀਟੀਸ਼ਨਸ ਉਸ ਤੋਂ ਇਲਾਵਾ ਜਿਹੜੀਆਂ ਸੈਲਫ ਹੈਲ ਗਰੁੱਪਸ ਹੈਗੇ ਨੇ ਉਹਨਾਂ ਦੇ ਵੱਲੋਂ ਜਿਹੜੀਆਂ ਉਹਨਾਂ ਦੇ ਆਈਟਮਸ ਤਿਆਰ ਕੀਤੇ ਜਾਂਦੀਆਂ ਨੇ ਪਰਾਂਦੇ ਨੇ ਜਾਂ ਹੋਰ ਚੂੜੀਆਂ ਨੇ ਉਹਨਾਂ ਨੂੰ ਅਸੀਂ ਸ਼ੋਕੇਸ ਕਰਾਂਗੇ ਉਸ ਤੋਂ ਇਲਾਵਾ ਉਹਨਾਂ ਵਾਸਤੇ ਜਿਹੜਾ ਫਨ ਆਈਟਮਸ ਹੈਗੀਆਂ ਜਿਵੇਂ ਅਸੀਂ ਪਿੰਗਾ ਦੀ ਗੱਲ ਕਰਦੇ ਆ ਗੇਮਸ ਹੈਗੀਆਂ ਨੇ ਉਹ ਅਸੀਂ ਇੱਥੇ ਅਵੇਲੇਬਲ ਕਰਾਵਾਂਗੇ ਤਾਂ ਕਿ ਉਹ ਇੱਥੇ ਇੰਜੋਏ ਵੀ ਕਰ ਸਕਣ ਤੇ ਆਪਣੀ ਉਹ ਜਿਹੜੀ ਉਹਨਾਂ ਦੀ ਗੱਲਬਾਤ ਹੈਗੀ ਉਹ ਸਾਹਮਣੇ ਰੱਖ ਸਕਣ ਮੈਂ ਜਿਵੇਂ ਇਹ ਮੀਟਿੰਗ 'ਚ ਵੀ ਡਿਸਕਸ ਕੀਤਾ ਸੀਗਾ ਕਿ ਜਿਹੜੀ ਊਮਨ ਹੈਗੀ ਹੈ ਉਹ ਅਗਰ ਇੱਕ ਹੱਥ ਤੇ ਵਿੱਚ ਹੈ ਮਹਿੰਦੀ ਲਾਂਦੀ ਹੈ ਤਾਂ ਦੂਜੇ ਹੱਥ 'ਚ ਉਹ ਹਥਿਆਰ ਵੀ ਉਹਦੇ 'ਚ ਹੋਣਾ ਚਾਹੀਦਾ ਹੈ ਉਦੀ ਸਟਰੈਂਥ ਹੋਣੀ ਚਾਹੀਦੀ ਹੈ ਕੋਈ ਕੋਦੀ ਕੋਈ ਐਕਸਪਲੋਇਟੇਸ਼ਨ ਨਾ ਕਰ ਸਕੇ ਕੋਈ ਉਹਨੂੰ ਡਰਾ ਨਾ ਸਕੇ ਧਮਕਾ ਨਾ ਸਕੇ ਇਸ ਮੁੱਦੇ ਨਾਲ ਅਸੀਂ ਆ ਕੇ ਇਸ ਵਿਸ਼ੇ ਦੇ ਉੱਤੇ ਅਸੀਂ ਚਰਚਾ ਵੀ ਕਰਾਂਗੇ ਅਸੀਂ ਡਿਸਕਸ ਵੀ ਕਰਾਂਗੇ ਐਸੀਆਂ ਇਨਸਪਾਇਰਿੰਗ ਸਟੋਰੀਜ਼ ਜਿਹੜੀਆਂ ਕਿ ਸਾਡੀਆਂ ਧੀਆਂ ਨੂੰ ਸਾਡੀਆਂ ਕੁੜੀਆਂ ਨੂੰ ਭੈਣਾਂ ਨੂੰ ਇਨਸਪਾਇਰ ਕਰਨ ਉਹਨਾਂ ਨੂੰ ਮੋਟੀਵੇਟ ਕਰਨ ਕਿ ਤੁਸੀਂ ਦੇਸਪਾਈਟ ਆਲ ਦੀ ਪ੍ਰੋਬਲਮਸ ਇਨ ਲਾਈਫ ਤੁਸੀਂ ਸਕਸੈਡ ਕਰ ਸਕਦੇ ਹੋ ਇਦਾਂ ਦਾ ਮਾਹੌਲ ਅਸੀਂ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਦੇ ਵਿੱਚ ਦੇਖੋ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ ਪੂਕਤਾ ਤੌਰ ਦੇ ਉੱਤੇ ਉਸ ਤੋਂ ਇਲਾਵਾ ਪਾਣੀ ਦੇ ਪ੍ਰਬੰਧ ਕੀਤੇ ਗਏ ਨੇ ਬਿਜਲੀ ਦੇ ਪ੍ਰਬੰਧ ਕੀਤੇ ਗਏ ਨੇ ਉਸ ਤੋਂ ਇਲਾਵਾ ਜਿਹੜਾ ਹੈਗਾ ਅਸੀਂ ਜਿਹੜੀ ਉਹਨਾਂ ਦਾ ਸਾਫ ਸਫਾਈ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ ਤੇ ਪਖਾਨਿਆਂ ਦਾ ਅਰੇਂਜਮੈਂਟ ਕੀਤਾ ਗਿਆ ਖਾਣ ਪੀਣ ਦਾ ਅਰੇਂਜਮੈਂਟ ਕੀਤਾ ਗਿਆ ਇਹ ਸਾਰੇ ਅਰੇਂਜਮੈਂਟ ਕੀਤੇ ਗਏ ਨੇ ਇੱਥੇ ਇਹ ਇਵੈਂਟs ਇੱਕ ਤੋਂ ਕਦੋਂ ਕਿੰਨੇ ਵੇ ਸਟਾਰਟ ਹੋਣਾ ਹੈ ਇਸ ਵੇਰੇ 10 ਸਵੇਰੇ ਸਵੇਰੇ 10 ਵਜੇ ਸ਼ੁਰੂ ਹੋਣਾ ਜੀ ਇਵੈਂਟ ਇਹ ਔਰ ਸ਼ਾਮ ਦੇ 6:30 ਤੱਕ ਚੱਲੀ ਜਾਊਗਾ 7 ਵਜੇ ਤੱਕ ਇਹ ਲਗਾਤਾਰ 3 ਦਿਨ ਚੱਲਣਾ ਹੈ 28 29 3 ਉਜੀ 30 ਤਰੀਕ ਨੂੰ ਜਿਹੜੇ ਹੈਗੇ ਨੇ ਸਾਡੇ ਵਿੱਚ ਸਾਡੇ ਜਿਹੜੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜੀ ਉਹ ਚੀਫ ਗੈਸਟ ਵਜੋਂ ਆਣਗੇ ਤੇ ਤਿੰਨ ਸਿੰਗਰ ਵੱਡੇ ਆ ਰਹੇ ਨੇ ਤੇ 30 ਤਰੀਕ ਨੂੰ ਸਾਡੇ ਵਿੱਚ ਮਿਸਟਰ ਕਮਰ ਗਰੇਵਾਲ ਜੀ ਆ ਰਹੇ ਨੇ ਗੁਲੇ ਜਖਤਰ ਜੀ 28 ਨੂੰ ਆ ਰਹੇ ਨੇ ਤੇ 29 ਨੂੰ ਅਫਸਾਨਾ بڑے ਰੈਨਾਉ ਸਿੰਗਰ ਨੇ ਉਹ ਆ ਰਹੇ ਨੇ ਲਾਈਵ ਪਰਫਾਰਮ ਕਰਨਗੇ ਇਹ ਜਿਹੜਾ ਹੈਗਾ ਸਾਰਾ ਸਾਰਾ ਇੱਕ ਮਾਹੌਲ ਬਣਾਇਆ ਜਾ ਰਿਹਾ ਮੁਕਸਰ ਦੇ ਵਿੱਚ ਕਿ ਅਸੀਂ ਔਮਨ ਹੈਡ ਨੂੰ ਸੈਲੀਬ੍ਰੇਟ ਕਰਨਾ ਹੈ ਮਤਲਬ ਇਹ ਮੁਕਸਰ ਦੇ ਵਿੱਚ ਵੀ ਮਤਲਬ ਕਿ ਲੇਡੀਜ਼ ਪਾਸ ਪਾਰਟਿਸ਼ਨ ਕਰਨੀਆਂ ਜਾਂ ਅਸੀਂ ਅਸੀਂ ਜਿਹੜੀਆਂ ਪਾਰਟਿਸਿਪੇਸ਼ਨ ਹੈ ਕੰਪੀਟੀਸ਼ਨਸ ਦੇ ਵਿੱਚ ਮੁਕਸਰ ਦੀਆਂ ਲੇਡੀਜ਼ ਕਰ ਰਹੀਆਂ ਨੇ ਲੇਕਿਨ ਜੇ ਕੋਈ ਔਰਤ ਨੇ ਕੋਈ ਬਾਅਰ ਵੀ ਅਗਰ ਕੋਈ ਬਹੁਤ ਅੱਛਾ ਕੰਮ ਕੀਤਾ ਹੈਗਾ ਉਹ ਸਾਨੂੰ ਇਸ ਮੁਕਸਰ ਦੀਆਂ ਕੁੜੀਆਂ ਨੂੰ ਇਨਸਪਾਇਰ ਕਰਨ ਵਾਸਤੇ ਮੋਟੀਵੇਟ ਕਰਨ ਵਾਸਤੇ ਸਰ ਗੈਸਟ ਹੋਣਗੀਆਂ ਸਕੂਲੀ ਬੱਚੇ ਵੀ ਇਹਦੇ ਵਿੱਚ ਲੜਕੀਆਂ ਨੇ ਜੋ ਜिले ਭਰ ਦੀਆਂ ਹਾਂ ਜੀ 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 ਇੱਕ ਫੈਸ਼ਨ ਸ਼ੋਅ ਵੀ ਕੀਤਾ ਜਾ ਰਿਹਾ ਹੈ ਉਹ ਹੁਣਤੀ ਤਰੀਕ ਨੂੰ ਹੋਏਗਾ ਜਿਹਦੇ ਵਿੱਚ ਪੰਜਾਬੀ ਪਹਿਰਾਵਾ ਜਿਹੜਾ ਹੈਗਾ ਪੰਜਾਬ ਦਾ ਪਹਿਰਾਵਾ ਉਹਦਾ ਫੈਸ਼ਨ ਸ਼ੋਅ ਕੀਤਾ ਜਾ ਰਿਹਾ ਹੈ ਲੋਕਾਂ ਕੀ ਅਪੀਲ ਕਰਨਾ ਹੈ ਆਪਣੇ ਲੇਡੀਜ਼ ਜੋ ਕਰਾਂ ਦੇ ਵਿੱਚ ਵੀ ਇਸ ਇਵੈਂਟ ਦੇ ਵਿੱਚ ਪਾਰਟਿਸਪੇਟ ਕਰਨਾ ਚਾਹੁੰਦੇ ਆ ਜਾਂ ਫਿਰ ਇਸ ਜਗ੍ਹਾ ਤੇ ਉਹਨਾਂ ਅਸੀਂ ਲੇਡੀਜ਼ ਨੂੰ ਇਹੀ ਕਹਾਂਗੇ ਅਸੀਂ ਤੁਹਾਨੂੰ ਅਸੀਂ ਬਹੁਤ ਤੁਹਾਡੀ ਇੱਜ਼ਤ ਕਰਦੇ ਆਂ ਮੁਕਸਰ ਦੀ ਲੇਡੀਜ਼ ਦੀ ਬਹੁਤ ਇੱਜ਼ਤ ਕਰਦੇ ਆਂ ਅਸੀਂ ਚਾਹੁੰਦੇ ਆਂ ਕਿ ਇੱਥੇ ਅਸੀਂ ਬਹੁਤ ਪੁਖਤਾ ਇੰਤਜ਼ਾਮ ਕੀਤੇ ਨੇ ਸੁਰੱਖਿਆ ਦੇ ਵੀ ਹੋਰ ਇੰਤਜ਼ਾਮ ਕੀਤੇ ਨੇ ਸਿਰਫ ਕੰਪੀਟੀਸ਼ਨ ਨਹੀਂ ਐਂਟਰਟੇਨਮੈਂਟ ਨਹੀਂ ਹੈਗੀ ਉਹਨਾਂ ਦੀ ਇੰਜੋਏਮੈਂਟ ਵਾਸਤੇ ਉਹਨਾਂ ਦੇ ਖਾਣ ਪੀਣ ਵਾਸਤੇ ਵੀ ਇੰਤਜ਼ਾਮ ਕੀਤੇ ਗਏ ਨੇ ਉਹਨਾਂ ਨੂੰ ਅਸੀਂ ਪੂਰਾ ਕੰਫਰਟੇਬਲ ਕਰਾਂਗੇ